ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਡਾਕਟਰ ਸੰਤੋਖ ਸਿੰਘ ਢਿੱਲੋਂ, ਮੁਸਕਾਨ ਕਲੀਨਿਕ ਦੋਦਾ, ਸ਼੍ਰੀ ਮੁਕਤਸਰ ਸਾਹਿਬ ਤੋਂ ਬੋਲ ਰਿਹਾ ਹਾਂ ਤੇ ਅੱਜ ਬਹੁਤ ਹੀ ਬਿਹਤਰੀਨ ਟੈਸਟੀਮਨੀ ਤੁਹਾਡੇ ਕੋਲ ਇੱਕ ਲੈ ਕੇ ਆ ਰਿਹਾ ਹਾਂ। ਇੱਕ ਬੱਚੀ ਹੈ ਸਾਡੇ ਕੋਲ ਜਿਸ ਨੇ Stemvi ਨੂੰ ਯੂਜ਼ ਕੀਤਾ। ਹੁਣ ਸੁਣਦੇ ਹਾਂ ਇਹਨਾਂ ਦੇ ਮਾਤਾ ਦੇ ਜ਼ਬਾਨੀ ਕਿ ਇਸ ਬੱਚੀ ਨੂੰ ਕੀ ਤਕਲੀਫ ਸੀ ਤੇ Stemvi ਲੈਣ ਦੇ ਨਾਲ ਕੀ ਫਰਕ ਪਿਆ। ਹਾਂਜੀ ਰਾਜੀ, ਕੀ?
ਸਤਿ ਸ਼੍ਰੀ ਅਕਾਲ ਜੀ। ਮੇਰੇ ਬੱਚੇ ਦੀ ਕਾਫੀ ਦੇਰ ਦੇਰ ਤੋਂ ਦਿਲ ਦੀ ਧੜਕਣ ਵੱਧਦੀ ਸੀ, ਸੋ ਮੇਰੀ ਬੇਟੀ ਨੂੰ ਇਸ ਦਵਾਈ ਨਾਲ ਆਰਾਮ ਆਇਆ ਹੈ। ਇਹ ਇੱਕ ਪੋਚ ਇਹ ਡੇਲੀ ਲੈਂਦੀ ਸੀਗੀ ਸੁਬਾਹ। ਧੰਨਵਾਦ।
ਹਾਂ ਪੁੱਤਰ, ਤੂੰ ਦੱਸ ਵੀ ਤੈਨੂੰ ਕੀ ਤਕਲੀਫ ਸੀ?
ਬੋਲੋ, ਮੇਰੇ ਦਿਲ ਦੀ ਧੜਕਣ
ਮੇਰੇ ਦਿਲ ਦੀ ਧੜਕਣ ਵੱਧਦੀ ਸੀਗੀ।
ਹਾਂ।
ਮੈਂ ਇਹਨੂੰ ਖਾਂਦੀ ਸੀਗੀ ਤੇ ਮੈਂ ਹੁਣ ਠੀਕ ਆ।
ਹੁਣ ਠੀਕ ਆ। ਕਿੰਨਾ ਚਿਰ ਹੋ ਗਿਆ ਤੈਨੂੰ ਲੈਂਦੀ ਨੂੰ?
ਮੈਨੂੰ 20 ਦਿਨ।
20 ਦਿਨ ਹੋ ਗਏ।
20 ਦਿਨ ਹੋ ਗਏ। 20 ਦਿਨਾਂ 'ਚ ਕਾਫੀ ਫਰਕ ਹੈ?
ਹਾਂਜੀ, ਕਾਫੀ ਫਰਕ।
ਠੀਕ ਹੈ ਜੀ। ਹਾਂ ਦੋਸਤੋ, ਹੁਣ ਤੁਸੀਂ ਸੁਣਿਆ ਕਿ ਇਸ Stemvi ਲੈਣ ਦੇ ਨਾਲ ਇਸ ਬੱਚੀ ਦੀ ਮਾਤਾ ਨੇ ਆਪਣੀ ਜ਼ਬਾਨੀ ਦੱਸਿਆ ਔਰ ਬੱਚੀ ਨੇ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਦੇ ਦਿਲ ਦੀ ਧੜਕਣਾ ਵੱਧਦੀ ਸੀ ਤੇ ਹੁਣ ਇਹਨਾਂ ਦੇ ਦਿਲ ਦੀ ਧੜਕਣਾ ਨਾਰਮਲ ਹੈ, ਇਹ ਠੀਕ ਨੇ ਔਰ ਅੱਜ ਫੇਰ ਇਸ ਨੂੰ ਲੈਣ ਆਏ ਨੇ। ਅੱਜ ਤੱਕ ਇਹਨਾਂ ਨੇ ਸਿਰਫ 20 ਪਾਊਚ ਹੀ ਵਰਤੇ ਨੇ। Thank you ਦੋਸਤੋ, ਧੰਨਵਾਦ।